ਹਾਨੀਆ ਮਿਰਜ਼ਾ ਨੂੰ ਦੇਸ਼ ਦਾ ਕ੍ਰਸ਼ ਦੱਸਣ ਵਾਲਿਆਂ ਨੂੰ ਅੱਜਕੱਲ੍ਹ ਚੇਤਾ ਆਇਆ ਕਿ ਦਿਲਜੀਤ ਦੋਸਾਂਝ ਗੱਦਾਰ ਆ। ਦਿਲਜੀਤ ਦੇ ਗਾਣਿਆਂ ਤੇ ਲੱਕ ਹਿਲਾ ਹਿਲਾ ਕੇ ਠੁਮਕੇ ਮਾਰਨ ਵਾਲਿਆਂ ਨੂੰ ਯਾਦ ਆਇਆ ਕਿ ਦਿਲਜੀਤ ਅੱਜ ਗੱਦਾਰ ਆ। ਦਿਲਜੀਤ ਗੱਦਾਰ ਆ ਕਿਉਂਕਿ ਉਹਦੇ ਸਿਰ ਉੱਤੇ ਪੱਗ ਆ, ਉਹ ਪੰਜਾਬ ਦਾ, ਇਸ ਕਰਕੇ ਉਹ ਗੱਦਾਰ ਆ। ਦਿਲਜੀਤ ਗੱਦਾਰ ਆ ਕਿਉਂਕਿ ਉਹਨੇ ਕਿਸਾਨ ਅੰਦੋਲਨ ਵਿੱਚ ਸਾਡੀ ਮਦਦ ਬਹੁਤ ਕੀਤੀ ਕਿਸਾਨਾਂ ਦੀ, ਇਸ ਲਈ ਗੱਦਾਰ ਆ। ਦਿਲਜੀਤ ਗੱਦਾਰ ਆ ਕਿਉਂਕਿ ਉਹਨੇ ਇੱਕ ਪੱਗ ਸਿਰ ਤੇ ਰੱਖ ਕੇ ਵਰਲਡ ਵਾਈਡ ਸਿੰਗਰ ਬਣ ਗਿਆ ਤੇ ਕੁਛ ਸਿੰਗਰਾਂ ਦੀ ਰੋਟੀ ਗਵਾਚ ਗਈ, ਇਸ ਲਈ ਗੱਦਾਰ ਆ। ਦਿਲਜੀਤ ਗੱਦਾਰ ਆ ਕਿਉਂਕਿ ਦੇਸ਼ ਦਾ ਪ੍ਰਧਾਨ ਮੰਤਰੀ ਸਪੈਸ਼ਲ ਉਹਨੂੰ ਮਿਲਣ ਲੁਧਿਆਣੇ ਆਉਂਦਾ, ਇਸ ਕਰਕੇ ਗੱਦਾਰ ਆ। ਦਿਲਜੀਤ ਗੱਦਾਰ ਹੈ ਜਾਂ ਨਹੀਂ, ਉਹਦੇ ਬਾਰੇ ਅੱਜ ਗੱਲ ਕਰਾਂਗੇ। ਕੁਝ ਇਹੋ ਜਿਹੇ ਪੁਆਇੰਟ ਜਿਨ੍ਹਾਂ ਨੂੰ ਮੀਡੀਆ ਲੁਕਾਉਣ ਲਈ ਦਿਲਜੀਤ ਨੂੰ ਗੱਦਾਰ ਘੋਸ਼ਿਤ ਕਰ ਰਿਹਾ ਹੈ, ਉਹ ਦੱਸਾਂਗੇ। ਇਸ ਕਰਕੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ, ਕਿਉਂਕਿ ਕੁਝ ਗੱਲਾਂ ਇੱਦਾਂ ਦੀਆਂ ਜਿਹੜੀਆਂ ਪਰਦੇ ਪਿੱਛੇ ਹੋ ਰਹੀਆਂ ਤੇ ਦੁਨੀਆ ਮੂਹਰੇ ਨਹੀਂ ਆ ਰਹੀਆਂ, ਜਿਹਨੂੰ ਲੁਕੋਇਆ ਜਾ ਰਿਹਾ, ਇਸੇ ਕਰਕੇ ਦਿਲਜੀਤ ਦਾ ਬਾਈਕਾਟ ਕੀਤਾ ਜਾ ਰਿਹਾ ਹੈ।
ये सियासी खेल क्यों खेल रहे हैं आप? आपका पाकिस्तान जिंदाबाद है, इससे हमें कोई इतराज नहीं, लेकिन हमारा हिंदुस्तान जिंदाबाद था, जिंदाबाद है और जिंदाबाद रहेगा। हिंदुस्तान जिंदाबाद, हिंदुस्तान।
ਗਦਰ ਫਿਲਮ ਦਾ ਡਾਇਲੋਗ ਜਦੋਂ ਵੀ ਮੈਂ ਦੇਖਦਾ ਆ, ਮੈਂ ਇਹ ਸੋਚਦਾ ਕਿ ਉਸ ਟਾਈਮ ਸਾਡੇ ਦੇਸ਼ ਦੀ ਕਿੰਨੀ ਵਧੀਆ ਸਿਚੁਏਸ਼ਨ ਰਹੀ ਹੋਊਗੀ ਕਿ ਸਾਡਾ ਦੇਸ਼ ਹਿੰਦੁਸਤਾਨ ਤੇ ਪਾਕਿਸਤਾਨ ਜਿੰਦਾਬਾਦ ਦੇ ਦੋਵੇਂ ਨਾਅਰੇ ਲਗਾ ਦਿੰਦਾ ਸੀ। ਤੇ ਪਾਕਿਸਤਾਨ ਵਿੱਚ ਉਸ ਟਾਈਮ ਇਹ ਫਿਲਮ ਬੈਨ ਕੀਤੀ ਗਈ ਸੀ ਕਿਉਂਕਿ ਇਹਦੇ ਵਿੱਚ ਇਹ ਨਾਅਰਾ ਸੀ, ਕਿਉਂਕਿ ਉਹਨਾਂ ਨੂੰ ਲੱਗਦਾ ਸੀ ਕਿ ਇਹਦੇ ਨਾਲ ਸਾਡਾ ਦੇਸ਼ ਛੋਟਾ ਹੋ ਜਾਂਦਾ। ਇਸੇ ਕਰਕੇ ਮੈਨੂੰ ਲੱਗਦਾ ਕਿ ਪਹਿਲੀ ਇਹੋ ਜਿਹੀ ਮੂਵੀ ਹੋਊਗੀ ਜਿਹਦਾ ਪਾਕਿਸਤਾਨ ਵਿੱਚ ਬਾਈਕਾਟ ਕੀਤਾ ਗਿਆ ਹੋਊਗਾ ਤੇ ਉਹਦੇ ਬਾਈਕਾਟ ਦੇ ਨਤੀਜੇ ਅੱਜ ਪੂਰਾ ਪਾਕਿਸਤਾਨ ਭੁਗਤ ਰਿਹਾ। ਅੱਜ ਬਾਲੀਵੁੱਡ ਦੀਆਂ ਫਿਲਮਾਂ ਉਹ ਦੇਖ ਵੀ ਰਹੇ ਆ, ਪਰ ਕੁਛ ਕਰ ਨਹੀਂ ਸਕਦੇ ਕਿਉਂਕਿ ਉਹਨਾਂ ਨੇ ਆਪਣੀ ਹਾਲਤ ਹੀ ਇੰਨੀ ਖਰਾਬ ਕਰ ਲਈ ਆ, ਵੱਖਰੇ ਵੱਖਰੇ ਧਰਮਾਂ ਵਿੱਚ ਵੱਟ ਕੇ ਦੇਸ਼ ਦਾ ਬੇੜਾ ਗਰਕ ਕਰ ਲਿਆ। ਤੇ ਸਾਡਾ ਭਾਰਤ ਦੇਸ਼ ਮਹਾਨ ਹੁਣ ਉਸੇ ਰਸਤੇ ਤੇ ਚੱਲ ਪਿਆ, ਕਿਉਂਕਿ ਮੀਡੀਆ ਨੇ ਕੁਛ ਖਬਰਾਂ ਲੁਕਾਉਣੀਆਂ ਆ ਤੇ ਰਾਜਨੀਤੀ ਕਰਨ ਵਾਲਿਆਂ ਨੂੰ ਕੁਝ ਰਾਜਨੀਤੀ ਲਈ ਗੱਲ ਚਾਹੀਦੀ ਹੈ। ਦਿਲਜੀਤ ਦੋਸਾਂਝ ਦੀ ਸਰਦਾਰ ਥ੍ਰੀ ਮੂਵੀ ਆ ਰਹੀ ਆ, ਜਿਹਦੇ ਵਿੱਚ ਪਾਕਿਸਤਾਨ ਦੀ ਐਕਟਰ ਹਾਨੀਆ ਮਿਰਜ਼ਾ ਆ, ਜਿਹੜੀ ਕਿ ਪਹਿਲੀ ਵਾਰ ਇੱਕ ਪੰਜਾਬੀ ਫਿਲਮ ਵਿੱਚ ਆ ਰਹੀ ਆ। ਤੇ ਉਹਨੇ ਸੰਦੂਰ ਐਕਸ਼ਨ ਵੇਲੇ ਬਹੁਤ ਸਾਰੇ ਗਲਤ ਟਵੀਟ ਵੀ ਕੀਤੀ ਸੀ ਸਾਡੇ ਦੇਸ਼ ਦੇ ਖਿਲਾਫ। ਪਰ ਜਿਹੜੀ ਸੋਚਣ ਵਾਲੀ ਗੱਲ ਆ ਕਿ ਇਹ ਫਿਲਮ ਤਾਂ ਸਾਰਿਆਂ ਨੂੰ ਪਤਾ ਉਦੋਂ ਪਹਿਲਾਂ ਹੀ ਸ਼ੂਟਿੰਗ ਕੰਪਲੀਟ ਕਰ ਚੁੱਕੀ ਸੀ, ਸਿਰਫ ਤੇ ਸਿਰਫ ਰਿਲੀਜ਼ਿੰਗ ਡੇਟ ਦਾ ਟਾਈਮ ਸੀ। ਫਿਰ ਹੁਣ ਆ ਕੇ ਇੱਕਦਮ ਕਿਉਂ ਚੇਤਾ ਆ ਗਿਆ, ਜਦ ਕਿ ਫਿਲਮ ਭਾਰਤ ਵਿੱਚ ਲੱਗ ਵੀ ਨਹੀਂ ਰਹੀ, ਫਿਰ ਗੱਦਾਰੀ ਦਾ ਚੇਤਾ ਕਿਉਂ ਆ ਗਿਆ? ਤੇ ਕੀ ਤੁਸੀਂ ਉਹਨਾਂ ਨੂੰ ਗੱਦਾਰ ਕਹੋਗੇ ਜਿਹੜੇ ਮੀਕੇ ਵਰਗੇ ਕਲਾਕਾਰ ਪਾਕਿਸਤਾਨ ਦੀਆਂ ਸਿਫਤਾਂ ਕਰਦੇ ਨਹੀਂ ਸੀ ਹੰਭਦੇ?
क्या देखा कराची में?
कराची में मेरा शो हुआ था, बहुत सारा पैसा देखा।
लोगों ने ये कहा कि जब भारत और पाकिस्तान के बीच रिश्ते इतने तनावपूर्ण हैं, जब पाकिस्तान भारत में आतंकवादी हरकतें कर रहा है, हमारे जवान शहीद हो रहे हैं।
हम्म नहीं, पुलवामा बाद में हुआ उसके।
सर, पुलवामा से पहले भी उड़ी का अटैक हुआ था।
तब तक मैं नहीं, उड़ी का नहीं, जो पुलवामा की मैं बात कर रहा हूँ।
नहीं, पुलवामा के पहले उड़ी का अटैक हुआ था। दो हज़ार सोलह सत्रह से ही रिश्ते खराब थे। आप दो हज़ार अठारह में गए, आप पर इल्जाम लगा कि आपने पैसों के खातिर देश की प्रतिष्ठा को धूमिल किया।
हम्म तो सर, देश ही मुझे वीजा दे रहा ना, मैं बिना वीजा के चल जाऊंगा?
वीजा तो आपको पाकिस्तान ने दिया होगा, भारत ने थोड़ी ना दिया होगा।
तो आप ऐसे उड़ जाएंगे? वाह यार, मुझे करा दो यार फिर तो। पूरे वर्ल्ड में जब तक आप एम्बेसी नहीं जाएंगे, आप एयरपोर्ट।
ਕੀ ਤੁਸੀਂ ਇਹਨਾਂ ਫੁਕਰਿਆਂ ਨੂੰ ਗੱਦਾਰ ਕਹੋਗੇ ਜਿਹੜੇ ਆਪਣੇ ਆਪ ਨੂੰ ਆਪ ਹੀ ਓਵਰ ਸਮਾਰਟ ਸਮਝਦੇ ਨੇ, ਆਪਣੇ ਆਪ ਨੂੰ ਆਪ ਹੀ ਸੁਪਰਸਟਾਰ ਸਮਝਦੇ ਨੇ? ਕੀ ਤੁਸੀਂ ਮਿੱਕੀ ਵਰਗੇ ਇਹਨਾਂ ਕਲਾਕਾਰਾਂ ਨੂੰ ਗੱਦਾਰ ਕਹੋਗੇ ਜਿਨ੍ਹਾਂ ਨੂੰ ਸੁਰਾਂ ਦਾ ਜਮਾਂ ਨਹੀਂ ਪਤਾ ਤੇ ਉਹ ਦਿਲਜੀਤ ਦੋਸਾਂਝ ਨੂੰ ਦੱਸ ਰਹੇ ਆ ਕਿ ਉਹਦੇ ਸੁਰ ਵੀਕ ਆ? ਗੁਰੂ ਰੰਧਾਵੇ ਵਰਗੇ ਕਲਾਕਾਰ ਇਸ ਲਈ ਨਫ਼ਰਤ ਕਰਦੇ ਆ ਕਿਉਂਕਿ ਉਹਨਾਂ ਦੇ ਸ਼ੋਅ ਜਿਹੜੇ ਲਾਈਵ ਚੱਲਦੇ ਹੁੰਦੇ ਸੀ ਉਹ ਬੰਦ ਹੋਈ ਜਾ ਰਹੇ ਆ, ਆਡੀਅੰਸ ਆਉਣੋਂ ਹਟ ਗਈ ਆ, ਉਹਨਾਂ ਦੀ ਗਾਇਕੀ ਤੋਂ ਪੂਰੀ ਤਰ੍ਹਾਂ ਬੋਰ ਹੋ ਚੁੱਕੀ ਆ। ਇਸ ਕਰਕੇ ਕਿਸੇ ਵੱਡੇ ਦਰਖਤ ਨੂੰ ਸਿੱਟਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਜਿਹੜਾ ਇਨਸਾਨ ਭਾਰਤ ਤੇ ਪੰਜਾਬ ਦੇ ਨਾਮ ਨੂੰ ਪੂਰੀ ਦੁਨੀਆ ਵਿੱਚ ਲੈ ਗਿਆ, ਜਿਹੜਾ ਇਨਸਾਨ ਵਾਰ-ਵਾਰ ਕਹਿੰਦਾ ਕਿ ਮੈਂ ਪੰਜਾਬ ਹਾਂ, ਪੰਜਾਬ ਭਾਰਤ ਦਾ ਤਾਂ ਹਿੱਸਾ ਹੈ, ਇਹਨਾਂ ਨੂੰ ਬਾਈਕਾਟ ਕਰਨ ਦਾ ਮੌਕਾ ਕਦੇ ਵੀ ਕੋਈ ਵੀ ਮਿਲ ਸਕਦਾ ਹੈ। ਪਹਿਲਾਂ ਬਾਈਕਾਟ ਕੀਤਾ ਗਿਆ ਸੀ ਕਿ ਉਹ ਮੈਂ ਹੂੰ ਪੰਜਾਬ ਕਿਉਂ ਕਹਿਣਾ ਹੈ। ਮੈਂ ਦੱਸਦਾ ਬਾਈਕਾਟ ਦੀ ਕਹਾਣੀ ਕਿੱਥੋਂ ਸ਼ੁਰੂ ਹੁੰਦੀ ਹੈ। ਜਦੋਂ ਦਿਲਜੀਤ ਦੋਸਾਂਝ ਨੇ ਆਪਣੀ ਗਾਇਕੀ ਦੇ ਆਪਣੇ ਸਫ਼ਰ ਤੇ ਆਪਣੇ ਐਕਟਿੰਗ ਦੇ ਸਫ਼ਰ ਨੂੰ ਸਾਈਡ ਤੇ ਰੱਖਦੇ ਹੋਏ ਕਿਸਾਨ ਅੰਦੋਲਨ ਵਿੱਚ ਕਿਸਾਨਾਂ ਦੀ ਸਪੋਰਟ ਕੀਤੀ, ਉਦੋਂ ਬਾਅਦ 'ਚ ਇਹ ਬਾਈਕਾਟ ਗੈਂਗ ਪੂਰੀ ਤਰ੍ਹਾਂ ਐਕਟਿਵ ਹੋ ਗਿਆ ਅਤੇ ਇਹਨਾਂ ਨੇ ਸੋਚਿਆ ਕਿ ਜਦੋਂ ਵੀ ਜ਼ਿੰਦਗੀ ਵਿੱਚ ਟਾਈਮ ਮਿਲੇਗਾ ਦਿਲਜੀਤ ਨੂੰ ਥੱਲੇ ਲਾਇਆ ਜਾਵੇਗਾ। ਕੰਗਨਾ ਰਣੌਤ ਵਰਗੀ ਐਕਟਰ ਜਿਹੜੀ ਸਿੱਖ ਕਮਿਊਨਿਟੀ ਦੇ ਖਿਲਾਫ ਬਹੁਤ ਗਲਤ ਬੋਲਦੀ ਆ, ਪੰਜਾਬ ਦੇ ਖਿਲਾਫ ਬਹੁਤ ਗਲਤ ਬੋਲਦੀ ਆ, ਉਹ ਦੇਸ਼ ਦੀ ਗੱਦਾਰ ਨਹੀਂ ਹੈਗੀ? ਉਹਨੂੰ ਤੁਸੀਂ ਐਮਪੀ ਬਣਾ ਦਿੰਦੇ ਆ। ਤੇ ਜਿਹੜੇ ਦੇਸ਼ ਵਿੱਚ ਜਾਤ ਦੇ ਨਾਮ ਤੇ ਵੱਡੀ ਜਾਤ ਦੀ ਔਰਤ ਆਪਣਾ ਪਿਸ਼ਾਬ ਇੱਕ ਇਨਸਾਨ ਉੱਤੇ ਡੋਲ੍ਹ ਰਹੀ ਆ, ਉਹ ਖਬਰ ਦਿਖਾਉਣ ਦੀ ਥਾਂ ਜਾਣ ਕਰਕੇ ਦਿਲਜੀਤ ਦੋਸਾਂਝ ਦੀ ਖਬਰ ਨੂੰ ਚੱਕਿਆ ਜਾ ਰਿਹਾ, ਕਿਉਂਕਿ ਕੁਝ ਖਬਰਾਂ ਇੱਦਾਂ ਦੀਆਂ ਆ ਜਿਹਦੇ ਨਾਲ ਇਹ ਸਰਕਾਰ ਹਿੱਲ ਸਕਦੀ ਹੈ। ਇੱਕ ਪਾਸੇ ਤਾਂ ਸਾਡਾ ਪ੍ਰਧਾਨ ਮੰਤਰੀ ਲੁਧਿਆਣੇ ਵਿੱਚ ਆ ਕੇ ਦਿਲਜੀਤ ਦੋਸਾਂਝ ਨੂੰ ਮਿਲਦਾ, ਦੂਜੇ ਪਾਸੇ ਅਸੀਂ ਹੋ ਗਏ ਗੱਦਾਰ। ਤੇ ਜਦੋਂ ਵੀ ਇਹ ਪੱਗ ਦੇਖਦੇ ਆ, ਇਹਨਾਂ ਨੂੰ ਖਾਲਿਸਤਾਨ ਕਿਉਂ ਚੇਤੇ ਆ ਜਾਂਦਾ? ਸਾਡੀ ਕੀ ਗਲਤੀ ਆ? ਅਸੀਂ ਇਸ ਦੇਸ਼ ਵਿੱਚ ਰਹਿੰਦੇ ਆ, ਇਸ ਦੇਸ਼ ਨੂੰ ਪਿਆਰ ਕਰਦੇ ਆ, ਇਹ ਲਈ ਜੰਗਾਂ ਲੜਦੇ ਆ, ਫਿਰ ਵੀ ਗੱਦਾਰ ਆ। ਬੀ ਪ੍ਰੈਂਕ ਵਰਗੇ ਕਲਾਕਾਰਾਂ ਨੂੰ ਜਿਨ੍ਹਾਂ ਨੂੰ ਪੰਜਾਬੀ ਇੰਡਸਟਰੀ ਨੇ ਇੰਨਾ ਪਿਆਰ ਦਿੱਤਾ ਕਿ ਉਹ ਕਲਾਕਾਰ ਕਹਾਉਣ ਦੇ ਯੋਗ ਹੋਏ, ਜਿਨ੍ਹਾਂ ਨੇ ਪੰਜਾਬੀ ਗੀਤ ਕਰ ਕਰਕੇ ਇੱਥੇ ਤੱਕ ਪਹੁੰਚੇ, ਉਹ ਅੱਜ ਸਾਨੂੰ ਗੱਦਾਰ ਦੱਸਦੇ ਨੇ, ਦਿਲਜੀਤ ਦੋਸਾਂਝ ਨੂੰ ਗੱਦਾਰ ਦੱਸਦੇ ਨੇ, ਜਿਹੜੇ ਗਾਉਣ ਗਾਉਂਦੇ ਨਹੀਂ ਸੀ ਥੱਕਦੇ ਕਿਸੇ ਟਾਈਮ। ਪੁਰਾਣੀਆਂ ਪੋਡਕਾਸਟਾਂ ਚੈੱਕ ਕਰ ਲਓ, ਬੀ ਪ੍ਰੈਂਕ ਭਾਜੀ ਦਿਲਜੀਤ ਭਾਜੀ ਦਿਲਜੀਤ ਕਰਦਾ ਨਹੀਂ ਹੰਭਦਾ ਸੀ, ਉਹ ਅੱਜ ਗੱਦਾਰ ਦੱਸਦੇ ਨੇ। ਇਹਨਾਂ ਦੀ ਗਾਇਕੀ ਡਾਊਨ ਪੈਂਦੀ ਜਾ ਰਹੀ ਆ, ਸਟੇਜ ਸ਼ੋਅ ਮਿਲ ਨਹੀਂ ਰਹੇ, ਇਸ ਕਰਕੇ ਗੱਦਾਰ ਦੱਸਦੇ। ਇਹਨਾਂ ਨੂੰ ਹੈ ਕਿ ਇੱਕ ਵੱਡੇ ਦਰਖਤ ਨੂੰ ਸਿੱਟਾਂਗੇ ਤਾਂ ਸ਼ਾਇਦ ਸਾਡਾ ਕਲਾਕਾਰੀ ਦੁਬਾਰਾ ਚੱਲ ਜਾਵੇ। ਤੇ ਉਸੇ ਦਿਲਜੀਤ ਦੋਸਾਂਝ ਦੀ ਜਦੋਂ ਪੰਜਾਬ ਉੱਨੀ ਸੌ ਪਚਾਨਵੇਂ ਫਿਲਮ ਆਉਂਦੀ ਆ, ਉਹਦੇ ਵਿੱਚ ਜ਼ਿਆਦਾ ਕੱਟ ਲਾ ਦਿੱਤੇ ਜਾਂਦੇ ਆ। ਇਸ ਕਰਕੇ ਦਿਲਜੀਤ ਆਪਣੀ ਅੜੀ ਤੇ ਆਉਂਦਾ ਕਿ ਜਦ ਫਿਲਮ ਵਿੱਚ ਇੰਨੇ ਕੱਟ ਲਾ ਦਿੱਤੇ ਜਾਊਗੇ, ਜਿਹੜੀ ਫਿਲਮ ਦੀ ਸੱਚੀ ਕਹਾਣੀ ਆ ਉਹ ਤਾਂ ਪੇਸ਼ ਹੀ ਨਹੀਂ ਹੋਣੀ, ਇਸ ਕਰਕੇ ਸਾਨੂੰ ਗੱਦਾਰ ਆਖਦੇ ਨੇ। ਉਦੋਂ ਦੀ ਜੈਲਸੀ, ਕਿਸਾਨ ਅੰਦੋਲਨ, ਕੰਗਨਾ ਰਣਾਵਤ, ਪੰਜਾਬ ਪਚਾਨਵੇਂ ਤੇ ਵਰਲਡ ਵਾਈਡ ਫੇਮਸ ਹੋਣੇ ਕਰਕੇ ਹੀ ਦਿਲਜੀਤ ਗੱਦਾਰ ਆ। ਮੀਕੇ ਵੱਲੋਂ ਕਿਹਾ ਜਾਂਦਾ ਕਿ ਦਿਲਜੀਤ ਦੋਸਾਂਝ ਕੰਟਰੋਵਰਸੀ ਕਰ ਰਿਹਾ ਜਾਣ ਬੁੱਝ ਕੇ ਕਿ ਉਹਦੀ ਫਿਲਮ ਨੂੰ ਫਲੋ ਮਿਲੇ, ਜਿਹਦੇ ਨਾਲ ਸ਼ਾਇਦ ਉਹਦੀ ਫਿਲਮ ਚੱਲ ਜਾਵੇ। ਡੰਗਰ ਨੂੰ ਇਹ ਨਹੀਂ ਪਤਾ ਕਿ ਜਿਸ ਇਨਸਾਨ ਨੂੰ ਦੇਖਣ ਲਈ ਲੋਕ ਤਰਸਦੇ ਆ, ਜਿਸ ਕਲਾਕਾਰ ਦੀ ਫਿਲਮ ਦੀ ਪੂਰੀ ਦੁਨੀਆ ਵੇਟ ਕਰਦੀ ਆ, ਉਹਨੂੰ ਕੰਟਰੋਵਰਸੀਆਂ 'ਚ ਪੈਣ ਦੀ ਲੋੜ ਨਹੀਂ। ਤੇ ਨਾਲੇ ਜੇ ਕੰਟਰੋਵਰਸੀ ਵਿੱਚ ਹੀ ਪੈਣਾ ਹੁੰਦਾ ਤਾਂ ਇਹ ਫਿਲਮ ਇੰਡੀਆ 'ਚ ਰਿਲੀਜ਼ ਕੀਤੀ ਜਾਂਦੀ। ਤੇ ਇੱਥੇ ਮੈਂ ਇਹ ਵੀ ਦੱਸ ਦਵਾਂ ਕਿ ਦਿਲਜੀਤ ਦੋਸਾਂਝ ਤੇ ਉਹਦੀ ਟੀਮ ਅਤੇ ਉਹਦਾ ਡਾਇਰੈਕਟਰ ਨੇ ਦੱਸਿਆ ਕਿ ਪਹਿਲਗਾਮ ਵਿੱਚ ਹਮਲਾ ਹੋਇਆ ਸੀ, ਉਦੋਂ ਪਹਿਲਾਂ ਇਹ ਫਿਲਮ ਬਣ ਕੇ ਆ ਗਈ ਸੀ। ਹਾਲੇ ਗੌਰਮੈਂਟ ਨੇ ਐਲਾਨ ਨਹੀਂ ਕੀਤਾ ਸੀ ਕਿ ਪਾਕਿਸਤਾਨੀ ਐਕਟਰਾਂ ਨਾਲ ਆਪਾਂ ਕੰਮ ਨਹੀਂ ਕਰਾਂਗੇ, ਤੇ ਉਦੋਂ ਪਹਿਲਾਂ ਹੀ ਇਹਨਾਂ ਨੇ ਫੈਸਲਾ ਕਰ ਲਿਆ ਸੀ ਕਿ ਇਹ ਫਿਲਮ ਇੰਡੀਆ ਵਿੱਚ ਨਹੀਂ ਲਾਈ ਜਾਊਗੀ। ਇਹ ਫਿਲਮ ਵਰਲਡ ਵਿੱਚ ਤਾਂ ਲੱਗੂਗੀ, ਇੰਡੀਆ ਵਿੱਚ ਨਹੀਂ ਲਾਈ ਜਾਊਗੀ, ਕਿਉਂਕਿ ਕੁਛ ਲੋਕਾਂ ਦੀਆਂ ਜਿਹੜੀਆਂ ਮਨ ਦੀਆਂ ਭਾਵਨਾ ਉਹ ਭਟਕ ਸਕਦੀ। ਇੱਕ ਪਾਸੇ ਆਹ ਔਰਤ ਹਿੰਦੂ ਦੇਵੀ ਦੇਵਤਿਆਂ ਦਾ ਐਡਾ ਵੱਡਾ ਮਜ਼ਾਕ ਉਡਾ ਰਹੀ ਹੈ, ਇਹਨਾਂ ਨੂੰ ਇਹ ਨਹੀਂ ਦਿਖ ਰਹੀ ਬਾਈਕਾਟ ਦਿਲਜੀਤ ਦੋਸਾਂਝ ਦਾ ਹੁੰਦਾ, ਜਿਹੜਾ ਕਿ ਮੰਦਰ ਮਸਜਿਦ ਤੇ ਹਰ ਥਾਂ ਜਾਂਦਾ, ਉਸ ਬੰਦੇ ਦਾ ਤੁਸੀਂ ਬਾਈਕਾਟ ਕਰ ਰਹੇ ਹੋ। ਤੇ ਸਭ ਤੋਂ ਵੱਡੀ ਗੱਲ, ਕੀ ਤੁਸੀਂ ਪੁਰਾਣੀਆਂ ਫਿਲਮਾਂ ਵਿੱਚੋਂ ਪਾਕਿਸਤਾਨੀਆਂ ਦੇ ਸਾਰੇ ਗਾਣੇ ਕੱਢ ਦਵੋਗੇ? ਕ੍ਰਿਕਟ ਦੇ ਸਾਰੇ ਮੈਚ ਡਿਲੀਟ ਕਰੋਗੇ? ਪੂਰੀ ਤਰ੍ਹਾਂ ਖਤਮ ਕਰੋਗੇ ਜਿਹੜੇ ਪਾਕਿਸਤਾਨ ਨਾਲ ਹੋਏ ਸੀ? ਵੋਮਨ ਵਾਲਾ ਇੰਡੀਆ ਪਾਕਿਸਤਾਨ ਦਾ ਮੈਚ ਉਹਨੂੰ ਰੱਦ ਕਰੋਗੇ? ਤੁਹਾਡੇ ਲੋਕ ਇੱਕ ਪਾਸੇ ਜੱਫੀ ਪਾ ਕੇ ਬੈਠੇ ਹੁੰਦੇ ਆ ਪਾਕਿਸਤਾਨ ਦੇ ਲੋਕਾਂ ਨਾਲ, ਤੇ ਸਾਨੂੰ ਕਿਹਾ ਜਾਂਦਾ ਕਿ ਤੁਸੀਂ ਪਾਕਿਸਤਾਨ ਦੇ ਐਕਟਰ ਵੀ ਨਹੀਂ ਲੈਣੇ। ਸਾਨੂੰ ਮਨਜ਼ੂਰ ਹੈ, ਕਿਉਂਕਿ ਅਸੀਂ ਦੇਸ਼ ਨਾਲ ਪਿਆਰ ਕਰਦੇ ਹਾਂ। ਸਾਡੀ ਪੰਜਾਬੀ ਇੰਡਸਟਰੀ ਨੇ ਪਹਿਲਾਂ ਹੀ ਐਲਾਨ ਕੀਤੇ ਹੋਏ ਆ ਕਿ ਜਿਹੜੇ ਐਕਟਰ ਖਾਸ ਕਰਕੇ ਉਦੋਂ ਦੇਸ਼ ਦੇ ਸਾਡੇ ਦੇ ਵਿਰੁੱਧ ਬੋਲੇ, ਅਸੀਂ ਉਹਨਾਂ ਨਾਲ ਕਦੀ ਕੰਮ ਨਹੀਂ ਕਰਾਂਗੇ। ਤੇ ਜਦ ਤੱਕ ਸਾਡੇ ਦੇਸ਼ ਵਿੱਚ ਕਿਹਾ ਨਹੀਂ ਜਾਂਦਾ ਕਿ ਐਕਟਰਾਂ ਨਾਲ ਪਾਕਿਸਤਾਨੀਆਂ ਨਾਲ ਕੰਮ ਕਰੋ, ਅਸੀਂ ਨਹੀਂ ਕਰਾਂਗੇ। ਪਰ ਫਿਰ ਵੀ ਗੱਦਾਰ ਆ। ਸਾਡੇ ਕੁਛ ਪੰਜਾਬੀ ਕਲਾਕਾਰਾਂ ਨੂੰ ਵੀ ਮੈਂ ਕਹਿਣਾ ਚਾਹੂੰਗਾ ਕਿ ਤੁਹਾਨੂੰ ਇਸ ਟਾਈਮ ਦਿਲਜੀਤ ਦੇ ਹੱਕ ਵਿੱਚ ਖੜਨਾ ਚਾਹੀਦਾ, ਕਿਉਂਕਿ ਅਗਲਾ ਨੰਬਰ ਤੁਹਾਡਾ ਆ।
ਤੇ ਐਮੀ ਵਿਰਕ ਨੇ ਬਾਰਡਰ ਟੂ ਵਿੱਚ ਕੰਮ ਕਰਨ ਤੋਂ ਮਨਾ ਕਰ ਦਿੱਤਾ। ਕਿਹਾ ਜਾਂਦਾ ਕਿ ਦਿਲਜੀਤ ਦੋਸਾਂਝ ਨੂੰ ਪਰੇ ਕਰਕੇ ਐਮੀ ਵਿਰਕ ਨੂੰ ਕਿਹਾ ਗਿਆ ਸੀ। ਉਹ ਜਿਹੜਾ ਰੋਲ ਸੀ, ਉਹ ਇੱਕ ਸਰਦਾਰ ਦਾ ਸੀ। ਉਸ ਰੋਲ ਨੂੰ ਪੂਰਾ ਕਰਨ ਲਈ ਐਮੀ ਵਿਰਕ ਨੂੰ ਅੱਗੇ ਕੀਤਾ ਗਿਆ ਸੀ। ਜਿੱਥੇ ਤੱਕ ਮੇਰੇ ਕੋਲ ਰਿਪੋਰਟ ਆਈ ਹੈ ਕਿ ਐਮੀ ਵਿਰਕ ਨੇ ਵੀ ਨਾ ਕਰ ਦਿੱਤੀ ਆ। Thank you Ammy ਵੀਰੇ, ਤੁਸੀਂ ਬਹੁਤ ਵੱਡਾ ਵਧੀਆ ਫੈਸਲਾ ਲਿਆ, ਕਿਉਂਕਿ ਇੱਕ ਦੂਜੇ ਨਾਲ ਅੱਜ ਖੜਾਂਗੇ ਤਾਂ ਕੱਲ੍ਹ ਨੂੰ ਆਪਾਂ ਅੱਗੇ ਜਾਣ ਵਾਲੇ ਬਣਾਂਗੇ, ਨਹੀਂ ਤਾਂ ਨੰਬਰ ਅਗਲਾ ਤੁਹਾਡਾ।
मेकर्स का कहना है पहले बनाई गई।
हाँ, तो अब वो क्या करे बेचारा, वो तो आगे का उसे क्या होगा तो नहीं पता था ना, और पैसा तो उसने लगाया, इसमें पाकिस्तान का पैसा तो डूबेगा नहीं, पैसा तो हमारे हिंदुस्तानी आदमी का डूब जाएगा, तो ये तो क्या फायदा है। ये है कि
आपको लगता है देश में रिलीज होनी चाहिए फिल्म?
लॉ लॉ जो है रेट्रोस्पेक्टिव में नहीं होते हैं कि मैंने आज लॉ बनाया और आज से दस साल पहले की बात पे अप्लाई किया, वो नहीं हो पाएगा, वो प्रैक्टिकल नहीं है। और उस गरीब को मालूम होता कि ऐसा होने वाला है तो पागल थोड़ी था कि वो ले लेता एक्ट्रेस को। मेरा ख्याल है सरकार को और सेंसर बोर्ड को इस बात को सिंपैथी से देखना चाहिए और कहना चाहिए भाई तुम आइंदा मत करना, लेकिन अभी तुमने पहले बना ली थी तो चलो रिलीज कर लो, लेकिन it should not happen again.
ਤੇ ਜਾਵੇਦ ਅਖਤਰ ਵਰਗੇ ਕਲਾਕਾਰ, ਡਾਇਰੈਕਟਰ, ਪ੍ਰੋਡਿਊਸਰ, ਰਾਈਟਰ ਸਾਡੇ ਹੱਕ ਵਿੱਚ ਜਦੋਂ ਖੜਦੇ ਆ ਤੇ ਸਾਨੂੰ ਹੌਸਲਾ ਮਿਲਦਾ ਕਿ ਹਾਂ, ਬਾਲੀਵੁੱਡ ਵਿੱਚ ਵੀ ਕੁਝ ਲੋਕ ਆ ਜਿਹੜੇ ਸੱਚ ਬੋਲ ਲੈਂਦੇ ਆ।
क्योंकि मैं दिलजीत को जानता हूँ, तो मैं जानता हूँ कि उसके दिल में देशभक्ति का जज्बा बहुत स्ट्रांग है। वो बिल्कुल सन ऑफ the soil है। आप देखिएगा कि उसके जो कॉन्सर्ट्स में फेमस हुए, आखिर में वो हिंदुस्तान का झंडा लेता है। मैं जान और वो ऐसा बंदा नहीं है कि झूठ मूठ कोई चीज़ करे, फेकनेस के साथ वो कुछ नहीं करता है। तो उसके दिल में ये जज्बा, उसको किसी ने कहा नहीं था कि आप ऐसा करो, बट वो अपने हर गान अपने हर कॉन्सर्ट के एंड में वो मैं हूँ पंजाब और हिंदुस्तान के झंडे के साथ एसोसिएट।
ਮੁਮਤਾਜ਼ ਅਲੀ ਨੇ ਦਿਲਜੀਤ ਦੋਸਾਂਝ ਨਾਲ ਕੰਮ ਕੀਤਾ ਹੋਇਆ ਆ ਫਿਲਮ ਦੇ ਵਿੱਚ। ਉਹਨੂੰ ਪਤਾ ਕਿ ਦਿਲਜੀਤ ਦੀ ਨੇਚਰ ਕਿੱਦਾਂ ਦੀ ਆ, ਉਹਦੀ ਦੇਸ਼ ਭਗਤੀ ਕਿੱਦਾਂ ਦੀ ਆ। ਬਾਰ-ਬਾਰ ਦਿਲਜੀਤ ਨੂੰ ਸਰਟੀਫਿਕੇਟ ਦੇਣਾ ਤੂੰ ਗੱਦਾਰ ਐ, ਇਹ ਕਿੰਨਾ ਟਾਈਮ ਚੱਲੂਗਾ ਇਹ ਅਸੀਂ ਵੀ ਦੇਖਾਂਗੇ। ਤੇ ਸਾਡੇ ਕੋਲੋਂ ਹੀ ਇਕੱਲਾ ਕਿਉਂ ਸਰਟੀਫਿਕੇਟ ਮੰਗਿਆ ਜਾਂਦਾ ਤੇ ਤੁਸੀਂ ਹੁੰਨੇ ਕੌਣ ਆ ਸਾਡੇ ਤੋਂ ਸਰਟੀਫਿਕੇਟ ਮੰਗਣ ਵਾਲੇ? ਬਾਲੀਵੁੱਡ ਵਿੱਚੋਂ ਦਿਲਜੀਤ ਨੂੰ ਬੈਨ ਕਰ ਦਿੱਤਾ ਗਿਆ, ਕਿਹਾ ਗਿਆ ਕਿ ਉਹਦੇ ਨਾਲ ਕੋਈ ਵੀ ਫਿਲਮ ਨਹੀਂ ਬਣਾਊਗਾ, ਪਰ ਦਿਲਜੀਤ ਨੂੰ ਸ਼ਾਇਦ ਤੁਹਾਨੂੰ ਪਤਾ ਨਹੀਂ ਕੋਈ ਦੁੱਕੀ ਦਾ ਫਰਕ ਨਹੀਂ ਪੈਂਦਾ, ਕਿਉਂਕਿ ਉਹ ਮਿਊਜ਼ਿਕ ਲਵਰ ਆ ਤੇ ਮਿਊਜ਼ਿਕ ਦੀ ਬਾਉਂਡਰੀ ਨਹੀਂ ਹੁੰਦੀ, ਉਹਨੂੰ ਰੋਕਿਆ ਨਹੀਂ ਜਾ ਸਕਦਾ। ਸਮੁੰਦਰ ਦਾ ਪਾਣੀ ਕਦੀ ਰੋਕਿਆ ਨਹੀਂ ਜਾਂਦਾ, ਨੱਕੇ ਤਾਂ ਆੜਾਂ ਤੇ ਨਹਿਰਾਂ ਵਿੱਚ ਲੱਗਦੇ ਆ। ਸਮੁੰਦਰ ਆਪਣੇ ਵਹਿਣ ਨਾਲ ਕਈਆਂ ਨੂੰ ਬਹਾ ਕੇ ਲੈ ਜਾਂਦਾ। ਬੀ ਪ੍ਰੈਂਕ ਰੰਧਾਵਾ ਤੇ ਮੀਕੇ ਵਰਗੇ ਕਲਾਕਾਰ ਪੰਜਾਬੀ ਇੰਡਸਟਰੀ ਦੇ ਗੱਦਾਰ ਆ, ਜਿਨ੍ਹਾਂ ਨੇ ਮੌਕਾ ਪੈਣ ਤੇ ਇੱਲਾਂ ਜੋਕਾਂ ਵਾਂਗੂ ਦਿਲਜੀਤ ਦੋਸਾਂਝ ਨੂੰ ਚੂਸਣ ਦੀ ਕੋਸ਼ਿਸ਼ ਕੀਤੀ ਕਿ ਸ਼ਾਇਦ ਸਾਡਾ ਪ੍ਰੋਗਰਾਮ ਚੱਲ ਪਵੇ, ਸ਼ਾਇਦ ਸਾਨੂੰ ਸ਼ੋਅ ਮਿਲਣ ਲੱਗ ਜਾਣ। ਨੁਕਸਾਨ ਜਿਹੜੀ ਇੰਡਸਟਰੀ ਦੀ ਪੂਰੀ ਦੁਨੀਆ ਵਿੱਚ ਧੁੰਮ ਪਈ ਹੋਈ ਆ, ਜਦੋਂ ਉਸ ਇੰਡਸਟਰੀ ਦਾ ਪਤਾ ਲੱਗਣਾ ਕਿ ਉਹਦੇ ਵਿੱਚ ਬਾਈਕਾਟ ਸਿਰਫ ਇਸ ਕਰਕੇ ਕੀਤਾ ਜਾਂਦਾ ਕਿਉਂਕਿ ਇੱਕ ਸਰਦਾਰ ਬੰਦਾ ਦੂਜੀ ਕੰਟਰੀ ਦੇ ਕੁੜੀ ਨਾਲ ਕੰਮ ਕਰ ਲੈਂਦਾ, ਤੇ ਉਹਨੂੰ ਬੈਨ ਤੋਂ ਪਹਿਲਾਂ ਕੰਮ ਕਰ ਲਿਆ ਜਾਂਦਾ, ਫਿਰ ਵੀ ਉਹਨੂੰ ਨਫ਼ਰਤ ਕੀਤੀ ਜਾਂਦੀ ਆ, ਤੇ ਇਹਦਾ ਪੂਰਾ ਪੂਰੀ ਦੁਨੀਆ ਵਿੱਚ ਸਾਡਾ ਕੀ ਅਸਰ ਜਾਊਗਾ? ਵਾਰ-ਵਾਰ ਸਾਡੇ ਪੰਜਾਬੀਆਂ ਨੂੰ ਤੁਸੀਂ ਖਾਲਿਸਤਾਨੀ ਕਹੋਗੇ, ਸਿੱਖ ਪਰਿਵਾਰਾਂ ਨੂੰ ਤੁਸੀਂ ਖਾਲਿਸਤਾਨੀ ਕਹੋਗੇ, ਕਿ ਇਹਦਾ ਅਸਰ ਉਹਨਾਂ ਦੇ ਦਿਲਾਂ ਵਿੱਚ ਕੀ ਜਾਊਗਾ? ਤੇ ਬਾਲੀਵੁੱਡ ਵਿੱਚ ਪੰਜਾਬੀ ਗੀਤਾਂ ਤੋਂ ਬਗੈਰ ਫਿਲਮਾਂ ਵਿੱਚ ਕੀ ਰਹੂਗਾ? ਪੰਜਾਬੀ ਗਾਣਿਆਂ ਦੇ ਪੁਰਾਣੇ ਰੀਮਿਕਸ ਕਰ ਕਰਕੇ ਬਾਲੀਵੁੱਡ ਫਿਲਮਾਂ ਰਨ ਕਰ ਰਹੀਆਂ ਆ, ਜਿਹੜੀ ਅੱਜ ਪੂਰੀ ਡੁੱਬ ਚੁੱਕੀ ਇੰਡਸਟਰੀ ਇੰਡੀਆ ਦੇ ਵਿੱਚ, ਉਹਨੂੰ ਉਠਾ ਪੰਜਾਬੀ ਮਿਊਜ਼ਿਕ ਰਿਹਾ। ਨੁਕਸਾਨ ਤੁਹਾਡਾ ਹੀ ਹੈ। ਪੂਰੀ ਦੁਨੀਆ ਵਿੱਚ ਪੰਜਾਬੀ ਗੀਤ ਸੁਣੇ ਜਾਂਦੇ ਆ, ਜੇ ਭਾਰਤ ਵਿੱਚ ਕੁਝ ਲੋਕ ਨਾ ਵੀ ਸੁਣੂਗੇ ਤਾਂ ਨੁਕਸਾਨ ਤੁਹਾਡਾ ਹੀ ਆ। ਦੁਨੀਆ ਨੂੰ ਐਕਟਿਵ ਵੀ ਕਰਦੀ ਆ, ਦੁਨੀਆ ਨਾਲ ਜੋੜ ਕੇ ਰੱਖਦੀ ਆ, ਗੋਹਾ ਖਾਣ ਲਈ ਮਜਬੂਰ ਨਹੀਂ ਕਰਦੀ, ਗਊ ਮੂਤਰ ਨਾਲ ਨਹਾਉਣ ਨੂੰ ਮਜਬੂਰ ਨਹੀਂ ਕਰਦੀ। ਪੰਜਾਬੀ ਇੰਡਸਟਰੀ ਸੱਚੀਆਂ ਗੱਲਾਂ ਕਰਦੀ ਆ, ਸਾਡੇ ਰਾਈਟਰ ਉਹ ਗੱਲਾਂ ਲਿਖਦੇ ਨੇ ਜਿਹੜੀਆਂ ਦੁਨੀਆ ਵਿੱਚ ਲੌਜਿਕ ਤੇ ਕੰਮ ਕਰਦੀਆਂ। ਇਸ ਕਰਕੇ ਜਿਸ ਵੇਲੇ ਉਹ ਗੱਲਾਂ ਨਾ ਸੁਣੋਗੇ ਤੇ ਨੁਕਸਾਨ ਕਿਸ ਦਾ ਤੁਸੀਂ ਆਪ ਹੀ ਜਾਣਦੇ ਹੋ, ਤੇ ਇਸੇ ਤਰ੍ਹਾਂ ਤੁਸੀਂ ਗੋਹਾ ਗਾਹਾ ਖਾ ਕੇ ਬੁੱਤਾ ਲਾਉਂਗੇ। ਬਹੁਤ ਸਾਰੇ ਲੋਕ ਜਿਹੜੇ ਦਿਲਜੀਤ ਦੀ ਸਪੋਰਟ ਕਰਦੇ ਨੇ, ਮੈਂ ਉਹਨਾਂ ਦਾ ਬੜਾ ਧੰਨਵਾਦ ਕਰਦਾ, ਤੇ ਬਹੁਤ ਥੋੜੇ ਲੋਕ ਨੇ ਜਿਹੜੇ ਦਿਲਜੀਤ ਨੂੰ ਨਫ਼ਰਤ ਕਰਦੇ ਨੇ, ਉਹਨਾਂ ਨੂੰ ਮੈਂ ਕਹਿੰਦਾ ਜਾਓ ਜਿੱਥੇ ਜਾਣਾ, ਕੋਈ ਫਰਕ ਨਹੀਂ ਪੈਂਦਾ। ਬਾਈਕਾਟ ਉਹਨਾਂ ਕਲਾਕਾਰਾਂ ਨਾਲ ਕੀਤਾ ਜਾਂਦਾ ਜਿਹੜੇ ਘੱਟ ਗਿਣਤੀਆਂ ਵਿੱਚੋਂ ਆ, ਸਲਮਾਨ ਖਾਨ, ਆਮਿਰ ਖਾਨ, ਸ਼ਾਹਰੁਖ ਖਾਨ। ਸ਼ਾਹਰੁਖ ਖਾਨ ਨੂੰ ਸਭ ਤੋਂ ਜ਼ਿਆਦਾ ਬਾਈਕਾਟ ਮਿਲਿਆ, ਪਰ ਦੁਨੀਆ ਵਿੱਚ ਸਭ ਤੋਂ ਵੱਡਾ ਨਾਮ ਸ਼ਾਹਰੁਖ ਖਾਨ ਦਾ ਆ। ਕਈ ਮੁਲਕਾਂ ਵਿੱਚ ਜਦੋਂ ਵੀ ਜਾਇਆ ਜਾਂਦਾ ਤੇ ਭਾਰਤ ਦਾ ਨਾਂ ਸੁਣਦੇ, ਇੰਡੀਆ ਦਾ ਨਾਮ ਸੁਣਦੇ, ਸ਼ਾਹਰੁਖ ਖਾਨ ਦਾ ਨਾਮ ਲੈਂਦੇ ਨੇ। ਨੁਕਸਾਨ ਇਹਨਾਂ ਕਲਾਕਾਰਾਂ ਦਾ ਨਹੀਂ ਹੋਵੇਗਾ, ਉਹਨਾਂ ਦਾ ਹੋਵੇਗਾ ਜਿਹੜੇ ਭਾਰਤ ਨੂੰ ਸ਼ਾਹਰੁਖ ਖਾਨ ਨਾਲ ਨਾਂ ਨਾਲ ਜੋੜਿਆ ਜਾਂਦਾ। ਜਦੋਂ ਪਤਾ ਲੱਗੂਗਾ ਇਹਨਾਂ ਐਕਟਰਾਂ ਨਾਲ ਤੁਸੀਂ ਆਹ ਕੁਛ ਕਰਦੇ ਹੋ, ਪੂਰੀ ਦੁਨੀਆ ਵਿੱਚ ਤੁਹਾਡੀ ਇੱਕ ਵੱਖਰੀ ਛਵੀ ਜਾਵੇਗੀ ਕਿ ਤੁਸੀਂ ਗੱਦਾਰ ਕਿਸੇ ਨੂੰ ਵੀ ਦੱਸ ਦਿੰਦੇ ਆ। ਸੱਦਾ ਗੋਦੀ ਮੀਡੀਆ ਨੂੰ ਇਹੀ ਸੱਦਾ ਆ ਕਿ ਲੋਕਾਂ ਦੀਆਂ ਖਬਰਾਂ ਲੁਕੋਈ ਚੱਲੋ, ਧਰਮਾਂ ਜਾਤਾਂ ਪਾਤਾਂ ਵਿੱਚ ਜਿਹੜੇ ਬੇਇਨਸਾਫੀਆਂ ਹੋ ਰਹੀਆਂ ਉਹ ਨਾ ਦਿਖਾਓ, ਜਿਹੜੇ ਭਾਰਤ ਗੌਰਮੈਂਟ ਕੰਮ ਨਹੀਂ ਕਰ ਰਹੀ ਉਹ ਨਾ ਦਿਖਾਓ। ਕਿਰਪਾ ਕਰਕੇ ਇਹ ਦਿਖਾਓ ਕਿ ਦਿਲਜੀਤ ਦੋਸਾਂਝ ਨਾਲ ਕੀ ਹੋ ਰਿਹਾ ਆ, ਫਿਲਮ ਦੀਆਂ ਕਹਾਣੀਆਂ ਸੁਣਾਓ, ਲੋਕਾਂ ਨੂੰ ਬੇਵਕੂਫ ਬਣਾਓ ਤਾਂ ਕਿ ਇੱਕ ਪਾਰਟੀ ਦੀ ਤੁਸੀਂ ਮਦਦ ਕਰ। ਗੋਦੀ ਮੀਡੀਆ ਅੱਜ ਕਿਸੇ ਤੋਂ ਛੁਪਿਆ ਹੋਇਆ ਨਹੀਂ ਕਿ ਉਹ ਕਿਹਦੀ ਮਦਦ ਕਰਦਾ, ਪੂਰੀ ਤਰ੍ਹਾਂ ਗੌਰਮੈਂਟ ਦੀ ਮਦਦ ਕਰ ਰਿਹਾ ਆ। ਇਸ ਕਰਕੇ ਉਹਨੂੰ ਇਹ ਸਭ ਕੁਝ ਲੁਕਾਉਣ ਲਈ ਕੋਈ ਨਾ ਕੋਈ ਬੰਦਾ ਚਾਹੀਦਾ ਜਿਹਦਾ ਟਾਰਗੇਟ ਕਰਕੇ ਜਿਹਦੇ ਉੱਤੇ ਅਟੈਕ ਕੀਤਾ ਜਾਵੇ, ਤਾਂ ਕਿ ਦੂਜੀਆਂ ਚੀਜ਼ਾਂ ਤੋਂ ਲੋਕ ਦੂਰ ਰਹਿਣ। ਇਸੇ ਕਰਕੇ ਦਿਲਜੀਤ ਅੱਜ ਟਾਰਗੇਟ ਬਣਿਆ ਹੋਇਆ ਆ। ਅੱਜ ਦਿਲਜੀਤ ਟਾਰਗੇਟ ਆ, ਕੱਲ੍ਹ ਨੂੰ ਤੁਸੀਂ ਹੋਵੋਗੇ। ਇਸ ਕਰਕੇ ਜੇ ਅੱਜ ਖੜੇ ਨਾ ਹੋਏ ਤਾਂ ਲੰਮੇ ਪਏ ਰਹੋਗੇ। ਪੰਜਾਬ ਨੇ ਝੁਕਣਾ ਨਹੀਂ ਸਿੱਖਿਆ, ਦਿਲਜੀਤ ਨੇ ਝੁਕਣਾ ਨਹੀਂ ਸਿੱਖਿਆ। ਇਸ ਕਰਕੇ ਜਿੰਨਾ ਮਰਜ਼ੀ ਦਬਾ ਲਓ, ਸਿੱਧੂ ਮੂਸੇਵਾਲੇ ਨੂੰ ਵੀ ਦਬਾਉਣ ਦੀ ਕੋਸ਼ਿਸ਼ ਪੂਰੀ ਦੁਨੀਆ ਨੇ ਕੀਤੀ ਸੀ, ਪਰ ਜਦੋਂ ਦਾ ਉਹ ਦੁਨੀਆ ਤੇ ਗਿਆ ਜਾਂ ਦੁਨੀਆ ਤੇ ਸੀ, ਉਹਦੀ ਵੈਲਿਊ ਕਦੀ ਨਹੀਂ ਘਟੀ, ਵਧੀ ਹੀ ਆ। ਅੱਜ ਉਹ ਬੰਦਾ ਇਸ ਦੁਨੀਆ ਵਿੱਚ ਨਹੀਂ ਹੈਗਾ, ਫਿਰ ਵੀ ਗੀਤ ਸੁਣੇ ਜਾਂਦੇ ਨੇ। ਬਾਈਕਾਟ ਉਹਦੇ ਵੀ ਬੜੇ ਹੋਏ ਸੀ, ਉਹਨੂੰ ਗਰੋ ਕਰਨ ਤੋਂ ਕੋਈ ਰੋਕ ਨਹੀਂ ਸਕਿਆ। ਤੇ ਦਿਲਜੀਤ ਤਾਂ ਪਹਿਲਾਂ ਹੀ ਸੁਪਰਸਟਾਰ ਆ, ਤੇ ਸਪੋਰਟ ਕਰਦੇ ਰਹੋ ਦਿਲਜੀਤ ਦੋਸਾਂਝ ਦੀ। ਇਸ ਟਾਈਮ ਦਿਲਜੀਤ ਨੂੰ ਸਪੋਰਟ ਦੀ ਬਹੁਤ ਲੋੜ ਆ, ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਇਹ ਮੈਸੇਜ ਬਹੁਤ ਦੂਰ ਤੱਕ ਜਾਵੇ। ਧੰਨਵਾਦ, ਸਤਿ ਸ਼੍ਰੀ ਅਕਾਲ।